ਅਸਲਾਮ ਅਲੈਕਮ ਜੀ, ਮੈਂ ਤੁਹਾਡਾ ਆਪਣਾ ਵੀਰ ਰਾਣਾ ਉਮਰ। ਅੱਜ ਗੱਲ ਕਰਨ ਲੱਗੇ ਆਂ ਹੀਰੇ ਬੱਟ ਦੀ। ਜਿਹੜੇ ਪਾਕਿਸਤਾਨੀ ਅਵਾਮ ਸਾਡੀ ਕੁਛ ਜਿਨ੍ਹਾਂ ਨੂੰ ਪਤਾ ਨਹੀਂ ਹੈਗਾ, ਜਿਹੜੇ ਹੀਰੇ ਬੱਟ ਨੂੰ ਬਹੁਤ ਪਿਆਰ ਕਰਦੇ ਆ, ਪਿਆਰ ਅਸੀਂ ਵੀ ਕਰਦੇ ਆਂ ਕਿ ਰੇਡਰ ਬਹੁਤ ਵਧੀਆ ਵਾ Heera Butt, ਉਹਦੇ ਵਿੱਚ ਕੋਈ ਸ਼ੱਕ ਨਹੀਂ, ਲੇਕਿਨ ਸਾਡੇ ਵਾਸਤੇ ਇਦਾਂ ਹੀ ਆ ਜਿਵੇਂ ਉਹ ਇੰਡੀਆ ਦਾ ਪਲੇਅਰ ਆ। ਨਾ ਤਾਂ ਉਹ ਪਾਕਿਸਤਾਨ ਦੇ ਵਿੱਚ ਰਹਿ ਕੇ ਪਾਕਿਸਤਾਨ ਦੇ ਮੈਚ ਖੇਲੇ, ਕਾਹਦਾ ਯਾਰ ਇੰਨੀ ਅਵਾਮ ਫਿਰ ਉਹਨੂੰ ਅਸੀਂ ਪਿਆਰ ਦਈਏ, ਦੱਸੋ ਸਾਨੂੰ। ਨਾ ਤਾਂ ਉਹ ਬਾਹਰਲੇ ਮੁਲਕਾਂ ਦੇ ਵਿੱਚ ਪਾਕਿਸਤਾਨ ਦੀ ਤਰਫੋਂ ਖੇਲੇ। ਬਲਾਲ ਗਿੱਲ ਨੇ ਇਹ ਗੱਲ ਕਹੀ, ਇਹਨਾਂ ਨੇ ਕਿਹਾ, ਸਮੀ ਚੌਹਾਨ ਆ ਮੁੰਡਾ ਲਾਹੌਰ ਦਾ, ਉਹਨੇ ਅਬਾਸ ਬੱਟ ਨੂੰ ਕਾਲ ਕੀਤੀ ਕਿ ਯਾਰ ਹੀਰੇ ਨੂੰ ਕਿਉਂ ਨਹੀਂ ਖਿਲਾਉਂਦੇ ਉੱਧਰ ਤੁਸੀਂ? ਉਹਨਾਂ ਨੇ ਕਿਹਾ, ਅਬਾਸ ਬੱਟ ਕਹਿੰਦਾ ਸਾਨੂੰ ਕਿਸੇ ਨੇ ਆਖਿਆ ਨਹੀਂ ਤੇ ਅਸੀਂ ਕਿੱਦਾਂ ਖਿਲਾ ਦਈਏ? ਸਮਝ ਲੱਗੀ? ਉਹਨਾਂ ਨੇ ਕਿਹਾ ਸਾਨੂੰ ਕਿਸੇ ਨੇ ਆਖਿਆ ਨਹੀਂ ਤੇ ਕਿੱਦਾਂ? ਬਲਾਲ ਗਿੱਲ ਕਹਿੰਦਾ ਇੱਥੇ ਵੀਡੀਓ ਕਾਲ ਤੇ ਸਪਾਰਾ ਲਿਆਓ, ਜਾਂ ਇਹ ਹਲਫ ਦੇ ਦੇਣ ਵੀ ਅਸੀਂ ਨਹੀਂ ਇਹਨਾਂ ਨੂੰ ਕਿਹਾ, ਜਾਂ ਅਸੀਂ ਹਲਫ ਦੇ ਦਿੰਦੇ ਆਂ ਵੀਡੀਓ ਕਾਲ ਦੇ ਵਿੱਚ। ਸਮਝ ਲੱਗੀ? ਜਦੋਂ ਬਲਾਲ ਗਿੱਲ ਨੇ ਇਹਨਾਂ ਨਾਲ ਗੱਲ ਕੀਤੀ, ਰਾਣੇ ਅਲੀ ਸ਼ਾਨ ਹੋਣਾਂ ਨੇ, ਇਹਨਾਂ ਨੇ ਕਿਹਾ ਭਾਈ 10,000 ਡਾਲਰ ਲੈਣਾ, ਫਾਈਨਲੀ 7,000। ਸਮਝ ਲੱਗੀ? ਦੂਸਰੀ ਗੱਲ, ਬਲਾਲ ਗਿੱਲ ਨੇ ਕਿਹਾ ਟੀਮ ਨੂੰ ਤਾਂ ਟੋਟਲੀ ਲੱਭਣਾ ਵਾ 15 ਤੋਂ 20,000 ਡਾਲਰ, ਤੇ ਅਸੀਂ ਇੱਕ ਬੰਦੇ ਨੂੰ 10,000 ਡਾਲਰ ਕਿੱਥੋਂ ਦੇ ਦਈਏ? ਬਲਾਲ ਗਿੱਲ, ਇਹਨਾਂ ਨੇ ਕਿਹਾ ਭਾਈ ਨਹੀਂ, ਫਿਰ ਅਸੀਂ ਨਹੀਂ ਖੇਲ ਸਕਦੇ ਜੇ ਅਗਰ ਤੁਸੀਂ 10,000 ਡਾਲਰ ਹੀਰੇ ਨੂੰ ਨਹੀਂ ਦੇ ਸਕਦੇ। ਬਲਾਲ ਗਿੱਲ ਕਹਿੰਦਾ 15 ਤੋਂ 20,000 ਡਾਲਰ ਲੱਭਣਾ ਵਾ, ਅਗਰ ਜਿਹੜੇ ਪੈਸੇ ਵੀ ਲੱਭੇ ਤੁਹਾਡੇ ਸਾਹਮਣੇ ਉਹੀ ਪੈਸੇ ਖੜ ਕੇ ਗਰਾਊਂਡ ਦੇ ਵਿੱਚ ਪਲੇਅਰਾਂ ਨੂੰ ਵਰਤਾਏ ਜਾਣਗੇ, ਤੁਹਾਡੇ ਨਾਲ ਦੋ ਨੰਬਰੀ ਨਹੀਂ ਹੋਊਗੀ, ਤੁਹਾਡੀਆਂ ਅੱਖਾਂ ਦੇ ਸਾਹਮਣੇ ਵਰਤਾਏ ਜਾਣਗੇ। ਹੀਰੇ ਨੇ ਕਿਹਾ ਭਾਈ ਮੈਂ 10,000 ਡਾਲਰ ਲੈਣਾ, ਮੈਂ ਅਗਰ ਦਿੰਨੇ ਆ, ਅਬਾਸ ਬੱਟ ਕਹਿੰਦਾ ਅਗਰ ਦਿੰਨੇ ਆ ਤੇ ਠੀਕ ਆ, ਨਹੀਂ ਤਾਂ ਅਸੀਂ ਨਹੀਂ ਖੇਲਣਾ। ਬਲਾਲ ਗਿੱਲ ਕਹਿੰਦਾ ਭਾਈ ਅਸੀਂ ਇੰਨੇ ਨਹੀਂ ਦੇ ਸਕਦੇ, 15 ਤੋਂ 20,000 ਡਾਲਰ ਤਾਂ ਟੋਟਲ ਟੀਮ ਨੂੰ ਲੱਭਣਾ। ਉਹ ਨਹੀਂ ਡਿਮਾਂਡ ਪੂਰੀ ਹੋਈ, Heera Butt ਪਾਕਿਸਤਾਨ ਆ ਗਿਆ ਵਾਪਸ। ਉਹ ਇਸ ਕਰਕੇ ਕਿ ਇਹਨੂੰ ਪੈਸੇ ਨਹੀਂ, ਪੈਸਿਆਂ ਕਰਕੇ ਖੇਲਣਾ ਸੀ, ਇਹਦੀ ਮਰਜ਼ੀ ਦੇ ਇਹਨੂੰ ਪੈਸੇ ਨਹੀਂ ਲੱਭੇ। ਤੇ ਦੂਸਰੀ ਗੱਲ ਰਹੀ ਗੱਲ Ubaidulla Rajput ਦੀ, ਬੰਦੇ ਕਹਿੰਦੇ ਕਿ ਉਹਦੇ ਲੱਕ 'ਚ ਦਰਦ ਹੁੰਦੀ ਆ, ਬੰਦਿਆਂ ਨੇ ਇਹ ਗੱਲ ਕਹੀ ਆ, ਉਹਦੇ ਮੇਨ ਬੰਦਿਆਂ ਨੇ। ਤੇ ਜਦੋਂ Ubaidulla Rajput ਨਾਲ ਡਾਇਰੈਕਟਲੀ ਗੱਲ ਕੀਤੀ, Ubaidulla Rajput ਕਹਿੰਦਾ ਭਾਈ ਮੇਰੇ ਲੱਕ 'ਚ ਦਰਦ ਹੁੰਦੀ ਆ, ਉਹ ਸੌਰੀ ਮੈਂ ਵਾਸ਼ ਹੋ ਰਿਹਾ ਵਾਂ। ਤੇ ਵਾਸ਼ ਬੰਦਾ ਉਹ ਹੁੰਦਾ ਹੁੰਦਾ ਜਿਹੜਾ ਸਟੀਰਾਇਡ ਲਾਉਂਦਾ ਹੋਵੇ। ਇਹਦਾ ਮਤਲਬ Ubaidulla Rajput ਸਟੀਰਾਇਡ ਲਾਉਂਦਾ ਵਾ, ਜਿਹੜੀ ਇੰਨੀ ਬਾਡੀ ਬਣਾਈ ਹੋਈ ਆ ਸਟੀਰਾਇਡ ਲਾ ਲਾ ਕੇ ਬਣਾਈ ਹੋਈ ਆ। Ubaidulla Rajput ਤਾਂ ਇੱਕ ਆਪਣੇ ਉਸਤਾਦ ਦਾ ਨਾਮ ਲੈਂਦਾ ਹੁੰਦਾ, ਕੋਈ ਜਿਮ ਵਾਲਾ, ਕਹਿੰਦਾ ਆਖੇ ਜੀ ਮੇਰੇ ਤੇ 20 ਲੱਖ ਰੁਪਈਆ ਉਹਨੇ ਲਾ ਤਾ। ਕਾਹਦਾ 20 ਲੱਖ ਰੁਪਈਆ ਲਾਇਆ ਫਿਰ ਤੂੰ ਭਰਾਵਾ, ਜੇ ਤੂੰ ਐਡੀ ਬਾਡੀ ਬਣਾਈ ਆ 20 ਲੱਖ ਰੁਪਈਏ ਦੇ ਵਿੱਚ, ਤੇ ਉਦਾਂ ਤੂੰ ਕਹਿੰਦਾ ਮੈਂ ਵਾਸ਼ ਹੋ ਰਿਹਾ ਵਾਂ, ਤੂੰ ਸਟੀਰਾਇਡ ਲਾਉਣਾ ਇਹਦਾ ਮਤਲਬ। ਤੇ ਤਬਸ਼ਰ ਦੁੱਲਾ ਵੀ ਕਹਿੰਦਾ ਭਾਈ 5000 ਤੋਂ ਥੱਲੇ ਮੈਂ ਵੀ ਨਹੀਂ ਖੇਲਣਾ। ਕੱਲ੍ਹ ਨੂੰ ਬੰਦੇ ਗੱਲ ਕਰਨਗੇ ਪਾਕਿਸਤਾਨੀ ਅਵਾਮ ਵੀ ਕਿ ਯਾਰ ਗਿੱਲਾਂ ਨੇ ਉਹਨਾਂ ਨੂੰ ਖਿਲਾਇਆ ਨਹੀਂ। ਗਿੱਲ ਕਹਿੰਦੇ ਭਾਈ ਅਸੀਂ, ਬੰਦੇ ਕਹਿੰਦੇ ਸੀ ਅਖੇ ਸਾਨੂੰ ਉਹ ਕਹਿਣ ਅਸੀਂ ਫੇਰ ਖਿਲਾਉਣਾ ਵਾ ਹੀਰਾ।
ਬਲਾਲ ਗਿੱਲ ਕਹਿੰਦਾ ਵੀ ਭਾਈ ਅਗਰ ਪਾਕਿਸਤਾਨ ਦਾ ਮਸਲਾ ਤੇ ਇਹਦੇ ਵਿੱਚ ਕਿਹੜਾ ਹਰਜ ਆ, ਅਸੀਂ ਕਰਦੇ ਆਂ ਫੋਨ। ਮੈਂ ਹਲਫਨ ਇਹ ਗੱਲ ਕਹਿਨਾ, ਮੈਂ ਬਲਾਲ ਗਿੱਲ ਨਾਲ ਵੀ ਗੱਲ ਹੋਈ ਐ ਸਾਰਿਆਂ ਨਾਲ। ਉਹਨੇ ਕਿਹਾ ਜੇ ਅਗਰ ਤੁਹਾਨੂੰ ਵੀ ਝੂਠ ਲੱਗੇ, ਮੇਰੇ ਨਾਲ ਵੀਡੀਓ ਕਾਲ ਤੇ ਆ ਜਾਣ, ਜਾਂ ਉਹ ਹਲਫ ਦੇ ਦੇਣ ਜਾਂ ਅਸੀਂ ਹਲਫ ਦੇ ਦਿੰਦੇ ਆਂ ਕਿ ਅਸੀਂ ਉਹਨਾਂ ਨੂੰ ਕਿਹਾ ਵਾ ਜਾਂ ਨਹੀਂ ਕਿਹਾ, ਹੀਰੇ ਦਾ ਜਾਂ ਰਾਜਪੂਤ ਦਾ। ਇਹਨਾਂ ਨੂੰ ਭਾਈ ਪੈਸੇ ਨਹੀਂ ਲੱਭੇ ਇਹਨਾਂ ਦੀ ਮਰਜ਼ੀ ਦੇ, ਤੇ ਇਹਨਾਂ ਨੇ ਪਾਕਿਸਤਾਨ ਦੀ ਤਰਫੋਂ ਨਹੀਂ ਖੇਲਿਆ ਤੇ Heera Butt ਆ ਗਿਆ ਵਾਪਸ। Ubaidulla Rajput ਨੇ ਝੂਠ ਬੋਲ ਛੱਡਿਆ ਕਿ ਅਖੇ ਮੈਂ ਵਾਸ਼ ਹੋ ਰਿਹਾ ਇੱਕ ਦਿਨ ਪਹਿਲੇ, ਹਾਲਾਂਕਿ ਮੈਚ ਖੇਲ ਕੇ ਹਟਿਆ ਵਾ, ਕਹਿੰਦਾ ਮੈਂ ਵਾਸ਼ ਹੋ ਰਿਹਾ ਵਾਂ। ਤੇ ਇਹਦਾ ਮਤਲਬ Ubaidulla Rajput ਲਾਉਂਦਾ ਵਾ ਸਟੀਰਾਇਡ। ਤੇ Heera Butt ਸਾਡੇ ਲਈ ਕੁਛ ਵੀ ਨਹੀਂ ਹੈਗਾ ਫਿਰ। Heera Butt ਉਦਾਂ ਹੀ ਆ ਜਿੱਦਾਂ ਕਿ ਇੰਡੀਆ ਦੇ ਪਲੇਅਰ ਆ। ਨਾ ਤਾਂ Heera Butt ਪਾਕਿਸਤਾਨ ਦੇ ਵਿੱਚ ਰਹਿ ਕੇ ਪਾਕਿਸਤਾਨ ਜਿਹੜੀ ਆਵਾਮ ਇੰਨਾ ਪਿਆਰ ਕਰਦੀ ਐ ਨਾ, Heera Butt ਉਹਨਾਂ ਨੂੰ ਮੈਚ ਦਿਖਾਵੇ ਆਪਣੇ, ਸਮਝ ਲੱਗੀ, ਜਿੱਦਾਂ ਕਿ ਗੱਗੋ ਮੰਡੀ ਵੀ ਨਹੀਂ ਸੀ ਖੇਲਿਆ। ਨਾ ਤੇ Heera Butt ਬਾਹਰਲੇ ਮੁਲਕਾਂ 'ਚ ਰਹਿ ਕੇ ਪਾਕਿਸਤਾਨ ਦੀ ਤਰਫੋਂ ਖੇਲੇ, ਉੱਥੇ ਵੀ ਪੈਸੇ ਦੇਖੇ, ਇੱਥੇ ਵੀ ਨਾ। ਪਾਕਿਸਤਾਨ 'ਚ ਇਸ ਕਰਕੇ ਨਹੀਂ ਖੇਲਦਾ ਕਿ ਉਹ ਬਾਹਰਲੇ ਮੁਲਕਾਂ 'ਚ ਖੇਲਦਾ, ਉੱਥੋਂ ਡਾਲਰ ਲੱਭਦੇ ਆ। ਅਗਰ ਡਾਲਰ ਪਾਕਿਸਤਾਨ ਦੇ ਬਾਹਰ ਜਾ ਕੇ ਪਾਕਿਸਤਾਨ ਦੇ ਤਰਫੋਂ ਮਰਜ਼ੀ ਦੇ ਡਾਲਰ ਨਾ ਲੱਭਣ, ਤਾਂ ਵੀ ਨਹੀਂ ਇਹ ਖੇਲਦਾ। ਯਾਰ, ਕਾਹਦਾ ਵੀ ਪਾਕਿਸਤਾਨ ਦੇ ਵਿੱਚ ਹੀਰਾ ਵਾ ਇਹ? ਸਾਡੇ ਵਾਸਤੇ ਤਾਂ ਫਿਰ ਇਹ ਕੋਈ ਹੀਰਾ ਨਹੀਂ, ਇਹ ਤਾਂ ਫਿਰ ਇੰਡੀਆ ਦਾ ਹੀ ਪਲੇਅਰ ਆ। ਨਾ ਪਾਕਿਸਤਾਨ 'ਚ ਖੇਲਦਾ ਵਾ, ਨਾ ਬਾਹਰਲੇ ਮੁਲਕਾਂ 'ਚ ਰਹਿ ਕੇ ਪਾਕਿਸਤਾਨ ਦੀ ਤਰਫੋਂ ਖੇਲਦਾ ਵਾ। ਤੇ ਜਿਹੜੀ ਆਵਾਮ ਏ, ਮੈਂ ਕਸਮ ਦਿੰਦਾ ਇਸ ਗੱਲ ਦੀ, ਬਲਾਲ ਗਿੱਲ ਨੇ ਇਹ ਗੱਲ ਕਹੀ ਆ, ਉਹਨੇ ਕਿਹਾ ਅਗਰ ਮੈਂ ਝੂਠਾ ਹੋਵਾਂ, ਇਹਨਾਂ ਨੂੰ ਵੀਡੀਓ ਕਾਲ ਤੇ ਲਿਆਓ, ਜਾਂ ਇਹ ਹਲਫ ਦੇ ਦੇਣ ਜਾਂ ਮੈਂ ਹਲਫ ਦੇ ਦਿੰਦਾ ਵਾਂ। ਤੇ ਯਾਰ, ਕਿੱਡੀ ਮਾੜੀ ਗੱਲ ਆ ਇਹ। ਕੱਲ੍ਹ ਨੂੰ ਲੋਕ ਮੂੰਹ ਚੱਕ ਕੇ ਕੁਛ ਗੱਲਾਂ ਕਰਨਗੇ, ਅਖੇ ਜੀ ਗਿੱਲ ਨਹੀਂ ਖਿਲਾ ਰਹੇ। ਮੈਂ ਕਸਮ ਦਿੰਦਾ ਇਸ ਗੱਲ ਦੀ, ਨਾ ਮੈਂ ਕੋਈ ਗਿੱਲਾਂ ਦੀ ਸਾਈਡ ਮਾਰ ਰਿਹਾ ਵਾਂ, ਜੋ ਗੱਲ ਆ ਮੈਂ ਉਹ ਗੱਲ ਕਰ ਰਿਹਾ, ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ। ਨਾ ਮੈਂ ਕੋਈ ਗਿੱਲਾਂ ਦੀ ਸਾਈਡ ਮਾਰਦਾ, ਨਾ ਕੋਈ ਮੈਂ ਹੀਰੇ ਹੋਣਾਂ ਦੀ ਸਾਈਡ ਮਾਰਦਾ। ਜਿਹੜੀ ਗੱਲ ਹਕੀਕਤ ਆ, ਕੰਨੀਂ ਸੁਣੀ ਆ, ਗੱਲ ਤਾਂ ਹਲਫ ਦੀ ਹੁੰਦੀ ਆ ਨਾ ਮੇਨ। ਗਿੱਲ ਨੇ ਇਹ ਗੱਲ ਕਹੀ ਆ, ਭਾਈ ਮੈਂ ਹਲਫ ਦਿੰਦਾ, ਮੈਂ ਵੀਡੀਓ ਕਾਲ ਤੇ ਲਿਆਓ, ਅਗਰ ਮੈਂ ਝੂਠਾ ਹੋਵਾਂ ਤੇ ਜੋ ਡਨ ਕਹਿਣਗੇ ਮੈਂ ਉਹ ਭਰੂੰਗਾ। ਓਕੇ ਕਰ।